ਹੇ ਗੁਰੂ ਜੀ ਕੀ ਫਤਿਹ। ਸਾਲ ਸੰਗਤ ਜੀ ਥੋੜਾ ਬੇੜਾ ਨਹੀਂ ਦੇ ਸਕਦੇ। ਨਿਰਮੀ ਸਖਿਆ ਦੇ ਤੁਸੀਂ ਕੱਲ ਕੋਲ ਦਿੱਤੀ ਮੇਰੇ ਮੱਤੇ ਪੱਤਰ ਦੇ ਕੋਲ ਦਿੱਤੀ ਸਾਡੀ ਰਿਹਾਈ ਵਾਸਤੇ ਇੱਕ ਮਹੀਨੇ ਦੇ ਉੱਤੇ ਰੇਲਵੇ ਟ੍ਰੈਕ ਸਭੂ ਆ ਜਾਮ ਰੱਖਿਆ ਨੇ। ਮਾਮਾ ਨੇ ਮੇਰੀ ਆ ਪਹਿਲਾਂ ਥੋੜਾ ਬੇੜਾ ਨਹੀਂ ਦੇ ਸਕਦੇ। ਸਾਨੂੰ ਲੋਕ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਥੋੜੇ ਨੇ ਬੱਤ ਪਹਿਣਾ ਕਿਸੇ ਨਾਲ ਨਹੀਂ ਥਰਨਾ। ਪ੍ਰਤੀ ਫਾਰ ਇਹਨੂੰ ਝੂਠਾ ਸਾਬਿਤ ਕਰਤਾ ਫਿਕਰ ਤੋਂ ਕਿ ਸਾਡੇ ਨਾਲ ਖੜੇ ਹੋ ਅਸੀਂ ਵੀ ਇੱਕ ਗੱਲ ਕਹਿੰਦੇ ਸੀ ਕਿ ਕੋਈ ਨਾਲ ਖੜੇ ਨਾ ਖੜੇ ਪਰ ਵਾਹਿਗੁਰੂ ਨੇ ਤਾਂ ਨਾਲ ਖੜਨਾ ਆ ਸਾਡੇ ਤੇ ਵਾਹਿਗੁਰੂ ਸੰਗਤ ਦੇ ਰੂਪ ਸਾਡੇ ਨਾਲ ਖੜਿਆ ਅਸੀਂ ਥੋੜਾ ਦੇਣਾ ਨਹੀਂ ਦੇ ਸਕਦੇ ਇਹ ਜਿੰਨ ਜਿੱਤਾਂ ਕਿਸਾਨੀ ਦੇ ਲੱਖ ਜੋ ਪਾਸਰੇ ਦੇ ਲੱਖ ਜੋ ਦੇ ਉਧਰ ਥੋੜਾ ਦੇਣਾ ਦੇਵਾਂਗੇ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਜੀ ਤੇ ਕਹਿਣਾ ਚੋਣਿਆ ਸਮੇਂ ਦੀ ਵੀ ਜੋ ਵੀ ਸਰਕਾਰ ਨੂੰ ਜਾਲਮ ਸਰਕਾਰ ਨੂੰ ਤੇ ਜਾਲਮ ਪ੍ਰਸ਼ਾਸਨ ਨੂੰ ਸਭ ਕੁਝ ਕਰਕੇ ਦੇਖ ਰਿਹਾ ਤੁਸੀਂ ਸਾਡੇ 450 ਬ੍ਰਾਹਮਣੇ ਸਾਡੇ ਫੱਟੜ ਕਰਕੇ ਦੇਖ ਲੇ ਸੁਪਾਰਸ਼ ਹੀਡ ਕਰਕੇ ਦੇਖ ਲਿਆ ਸਾਡੇ ਦੇ ਤਸੱਫਰ ਕਰਕੇ ਦੇਖ ਲਈ ਸਾਨੂੰ ਜਿਹੜਾ ਜਿਟਾਕੇ ਦੇਖ ਲਿਆ ਫੇਰ ਸਾਨੂੰ ਡਰਾ ਲਿਆ ਜਾਂ ਸਾਨੂੰ ਚਕਾ ਲਿਆ ਅਸੀਂ ਕਰਨਾਰੇ ਨਹੀਂ ਹੈਗੇ ਅਸੀਂ ਝੂਕ ਨਾਲੇ ਨਹੀਂ ਹੈਗੇ ਅਸੀਂ ਪਿੱਛੇ ਹਟਨ ਵਾਲੇ ਨਹੀਂ ਹੈਗੇ ਅਮੇ ਹੀ ਆਪਣੇ ਹੱਥ ਸੱਚ ਦੀ ਲੜਾਈ ਨੂੰ ਲੜਦੇ ਰਹਾਂਗੇ ਗੱਲ ਨਸਲਾ ਤੇ ਆਈ ਹੋਈ ਆ ਬੋਲੇ ਇਨਸਾਨ ਹੈ ਅੱਜ ਸਾਡੇ ਬੱਚੇ ਬਾਹਰ ਜਾਣ ਨੂੰ ਕੋਈ ਕਨੇਡਾ ਨੂੰ ਕੋਈ ਅਮਰੀਕਾ ਨੂੰ ਉੱਤਰ ਪਸਾਰ ਕਰੀ ਜਾਂਦੇ ਨੇ ਕਿਉਂ ਕਰੀ ਜਾਂਦੇ ਨੇ ਸਾਡਾ ਕੀਤਾ ਮਜ਼ਬੂਤ ਨਹੀਂ ਹੈਗਾ ਜੇ ਸਾਡੀ ਖੇਤੀ ਮਜ਼ਬੂਤ ਹੋਵੇ ਸਾਡੇ ਕੋਲ ਮੈਸੂਰੀ ਦਾ ਗਰੰਟੀ ਕਾਨੂੰਨ ਹੋਵੇ ਸਾਡੇ ਬੱਚੇ ਇੱਥੇ ਕੀਤੀਆਂ ਕਰਨ ਆਪਣੀਆਂ ਮਾਮਲ ਤੋਂ ਦੂਰ ਨਾ ਹੋੜ ਤੇ ਸਾਡੇ ਤਾਂ ਗੱਲ ਨਸਲਾ ਦੇ ਬਣੀ ਹੋਈ ਆ ਲੋਕ ਕਹਿ ਦਿੰਦੇ ਨੇ ਇੱਥੇ ਵੀ ਹਾਂ ਸਾਨੂੰ ਘੰਟਾ ਫालतू ਲੱਗ ਰਹੀ ਹੈ ਨਾ ਵੀ ਰਾਸ ਤੇ ਜਾ ਪਏ ਨੇ ਵੀ ਤੁਹਾਨੂੰ ਦਾ ਇੱਕ ਘੰਟਾ ਫालतू ਲੱਗਦਾ ਸਾਡੇ ਤਾਂ ਨਸਲਾ ਤੇ ਗੱਲ ਆਈ ਹੋਈ ਆ ਤੇ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਸਾਡਾ ਸਾਹ ਦੋ ਹੀ ਲੜਾਈ ਦੇ ਅੰਦਰ ਸਾਹ ਸੰਗਧੀ ਬਾਬੇ ਨਾਲ ਕੇ ਸਾਨੂੰ ਦੋ ਚੀਜ਼ਾਂ ਸੱਚੀ-ਸੁੱਚੀ ਦਿੱਤੀਆਂ ਕਿ ਸਾਡਾ ਧਰਮ ਸੱਚਾ-ਸੁੱਚਾ ਦਿੱਤਾ ਕਿ ਦੁੱਜੀ ਆਪਣੀ ਖੇਤੀ ਆਪਣੀ ਕੀਰਤ ਸੱਚੀ-ਸੁੱਚੀ ਦਿੱਤੀ ਤੇ ਇਹਨਾਂ ਦੀ ਰਾਖੀ ਕਰਨਾ ਸਾਡਾ ਫਰਜ ਆ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਤੇ ਸਾਡਾ ਫਰਜ ਆ ਉਹਨਾਂ ਦੀ ਸੋਝ ਦੇ ਪੈਰਾ ਦੇਣਾ ਤੇ ਇਸ ਪਿੱਛੇ ਜੇ ਸਾਨੂੰ ਆਪਣੀ ਜਿੰਦ ਜਾਨ ਵੀ ਕਿਉਂ ਨਹੀਂ ਲਾੜੀ ਪੈਗੀ ਨਾ ਪਰ ਪਿੱਛੇ ਨਹੀਂ ਹਟਾਂਗੇ ਐਮ ਐਸ ਵੀ ਦਾ ਗਰੰਟੀ ਕਾਨੂੰਨ ਲੈਣਾ ਆ ਤੇ ਕਿਸਾਨਾਂ ਦੀ ਕਰਜ਼ਾ ਮੁਕਤੀ ਕਰਾਣੀ ਆ ਇਸ ਲੜਾਈ ਪਿੱਛੇ ਇਕੱਲੇ ਪੰਜਾਬ ਦੇ ਹਰਿਆਣੇ ਦੇ ਕਿਸਾਨਾਂ ਦਾ ਫਾਇਦਾ ਨਹੀਂ ਹੋਣਾ ਸਾਰੇ ਦੇਸ਼ ਦੇ ਕਿਸਾਨਾਂ ਦਾ ਫਾਇਦਾ ਹੋਣਾ ਜਦੋਂ ਐਮ ਐਸ ਵੀ ਗਰੰਟੀ ਕਾਨੂੰਨ ਬਣਦਾ ਤੇਗ लास्ट ਗੱਲ ਕਹਿਣਾ ਚਾਹੁੰਨੇ ਆ ਆਪਣੇ ਨੌਜਵਾਨਾਂ ਨੂੰ ਆਪਣੀਆਂ ਪਹਿਣਾ ਨੂੰ ਇਹ ਗੱਲ ਕਹਿਣਾ ਚਾਹੁੰਨੇ ਆ ਪਾਪਾ ਕੀ ਪਾਠ ਨਾਲ ਜੁੜੋ ਗ੍ਰੰਥ ਨਾਲ ਜੁੜੋ ਬਾਣੀ ਨਾਲ ਜੁੜੋ ਜਦੋਂ ਬਾਣੀ ਦੇ ਨਿੱਕ ਨੇਲੀ ਹੋਗੇ ਨਾ ਉਦੋਂ ਲਰਨ ਦਾ ਪਲ ਮਿਲਦਾ ਆ ਪਰ ਉਹ ਇਤਿਹਾਸ ਆਪਣੇ ਗੁਰੂਆਂ ਬਾਰੇ ਪੜੋ ਕਿਹਾਂ ਕਿਵੇਂ ਸਾਡੇ ਗੁਰੂਆਂ ਨੇ ਰਾਜ ਲੈ ਕੇ ਆਇਆ ਸੀਵਾ ਕਿਵੇਂ ਸਾਡੇ ਗੁਰੂਆਂ ਨੇ ਆਪਣੇ ਹੱਕ ਸੱਚ ਦੀ ਚੀਤੇ ਇੰਨੀਆਂ ਪੱਟੀਆਂ ਪੱਟੀਆਂ ਸੱਤਦਾ ਛੱਲੀਆਂ ਆਰਐਨਏ ਚਰਾਏਗੇ ਚਰਕਰੀਆਂ ਤੇ ਚੜੇ ਬੰਦ ਬੰਦ ਕਟਾਏ ਗਏ ਬਾਬਾ ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਕਾਲਜ ਉਹਨਾਂ ਦੇ ਮੂੰਹ ਤੇ ਪਾਏ ਗਏ ਸਾਡੀ ਤਾਂ ਤਸੱਦਦੀ ਕੀ ਹੋਈ ਆ ਉਹਨਾਂ ਦੀ ਨੋਹਾ ਵਰਗੀ ਵੀ ਨਹੀਂ ਹੋਈ ਨੋਹਾ ਦੇ ਕਿਤੇ ਨਿੱਕੀ ਹੋਵੇ ਵਰਗੀ ਤਸੱਦਦੀ ਨਹੀਂ ਹੋਈ ਤੇ ਸਾਡੇ ਕੋਲ ਦਾ ਐਨਏ ਐਨਏ ਸਾਡੇ ਸੂਰਮੇ ਜਿਹਨਾਂ ਤੋਂ ਸਾਨੂੰ ਚੱਜ ਕੇ ਮਿਲਦੇ ਰਹੇ ਠੀਕ ਹੈ ਅਸੀਂ ਅੱਜ ਮਾਡਰਨ ਹੋ ਗਏ ਮਾਡਰਨ ਹੋਣਾ ਪੈਂਦਾ ਹੈ ਟਾਈਮ ਨਾਲ ਮਾਡਰਨ ਵੀ ਹੋਣਾ ਪੈਂਦਾ ਹੈ ਫਰਜੋਸ ਪੂਰ ਵਾਹਿਗੁਰੂ ਨਾਲ ਜੋੜ ਕੇ ਮਿਲਦਾ ਨਾ ਉਹ ਕੀਤੇ ਨਹੀਂ ਮਿਲਦਾ ਜੋ ਸੀਮੈਂਟ ਜੋ ਫਰਜੋਸ ਮਿਲੂਗਾ ਉਹ ਕੀਤੇ ਨਹੀਂ ਮਿਲਦਾ ਤੇ ਅਸੀਂ ਆਏ ਇਸ ਵਾਸਤੇ ਆ ਵੀ ਅੱਪਾ ਸੱਚ ਖੰਡਤੀ ਜਾਈਏ ਤੇ ਸਾਨੂੰ ਇਜਹਾਸ ਪੜਨੇ ਆ ਪੜਨੇ ਕਿਉਂਕਿ ਸਰਕਾਰਾਂ ਦਾ ਜੋਰ ਲੱਗਿਆ ਹੋਇਆ ਪੰਜੂ ਵੀ ਖਤਮ ਕਰਨ ਨੂੰ ਤੇ ਆਪਣੀ ਖੇਤੀ ਨੂੰ ਵੀ ਕਤਰ ਕਰ ਲਓ ਪਰਨਾਸੀ ਮਹਾਰਾਜਾ ਰਣਜੀਤ ਸਿੰਘ ਬਾਰੇ ਪਰਨਾਸੀ ਬਾਬਾ ਬੰਦਾ ਸਿੰਘ ਬਹਾਦਰ ਪਰਨਾਸੀ ਅਕਾਲੀ ਫੁੱਲਾ ਸਿੰਘ ਬਾਰੇ ਪਰਨਾਸੀ ਹਰੀ ਸਿੰਘ ਮਲੂਕੇ ਬਾਰੇ ਤੇ ਆਪਣੇ ਭੈਣ ਨੂੰ ਬੇਨਤੀ ਕਰਦੇ ਆਂ ਦੀ ਪੜੋ ਮਾਤਾ ਜੀਲਪੁਰ ਪਾਲੇ ਪੜੋ ਮਾਤਾ ਦੂਜਰੀ ਬਾਰੇ ਪੜੋ ਮਾਤਾ ਮਾਈ ਬਾਗੋ ਬਾਰੇ ਪੜੋ ਕਣੀ ਆ ਰਾਣੀ ਬਾਰੇ ਜਿੰਦਾਬਾਹਰੇ ਕਰੋ ਵੀ ਜਿੰਨਾ ਤੋਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਮੋਟੀਵੇਸ਼ਨ ਮਿਲਦੀ ਹੈ ਸਾਨੂੰ ਸਾਡੀ ਭੈਣ ਨੇ ਜਦੋਂ ਕੰਗੜਾ ਨਾਲ ਉੱਤੇ ਮੂੰਹ ਤੇ ਥੱਪਣ ਮਾਇਆ 에ਰਪੋਰਟ ਦੇ ਉੱਤੇ ਕਰਿੰਗਰਪੁਰ ਸਾਡੀ ਭੈਣ ਨੇ ਸਾਨੂੰ ਉਹਨਾਂ ਤੋਂ ਮੋਟੀਵੇਸ਼ਨ ਲੈ ਰਹੀ ਚਾਹੀਦੀ ਆ ਅਸੀਂ ਆਪਣੀ ਜੜਾਂ ਨਾਲ ਜੁੜ ਕੇ ਰਹਾਂਗੇ ਪਿਆਰ ਨਾਲ ਜੁੜ ਕੇ ਰਹਾਂਗੇ ਆਪਣੇ ਹੱਕsਾਂ 'ਤੇ ਵੀ ਲੜਾਈ ਲੜਾਂਗੇ ਤੇ ਹੱਕsਾਂ 'ਤੇ ਵੀ ਲੜਾਈ ਸਾਡੇ ਗੁਰੂਆਂ ਨੇ ਕਿਹਾ ਵੀ ਹਾਂ ਆਪਾਂ ਆਪਣੇ ਹੱਕsਾਂ ਦੇ ਵਿੱਚ ਬਸ ਹੀਟ ਵੀ ਹੁਣਾਇਆ ਠੀਕ ਹੈ ਨਾ ਸਾਡੇ ਪਹਿਲੇ ਵੀ ਗੁਰੂ ਸੀਰ ਹੁੰਦੇ ਆਏ ਆ ਤੇ ਸਾਰੇ ਆਪਣੇ ਨਾਲ ਸਾਥੀ ਵਿੱਚ ਇਕੱਠਾ ਕਰਕੇ ਤਿਰੜਾਏ ਨੂੰ ਜਿੱਤਣਾ ਹੈ ਹੈ ਤੇ ਸਾਡੇ ਪ੍ਰੀਤਪੁਰ ਦੇ ਓਟਰ ਵੀ ਹੋਣੇ ਤੇਹਰੀ ਗੇੜ ਵੀ ਪੁੱਲਣਗੇ ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਇਹਦਾ ਹੱਲ ਕਰਿਆ ਜਾਵੇ ਗੱਲਬਾਤ ਨਾਲ ਨਹੀਂ ਕਰਨਗੇ ਫਿਰ ਦਿੱਲੀ ਨੂੰ ਚਰਾਂਗੇ ਪਰ ਹੁਣ ਦੀ ਵਾਰ ਮੋਦੀ ਸੋਚ ਦੇ ਸਮਾਰ ਕੇ ਕਿ 5 ਸਾਲ ਵਾਸਤੇ ਆਵਾਂਗੇ ਅੱਤ ਦਾ ਤੇਰੇ ਪਾਪ ਦਾ ਕੜਾ ਫੁੱਟ ਗਿਆ ਅੱਤ ਤੇਰਾ ਫੋੜ ਕੇ ਰੰਗਮਾ ਰਹਾ ਦਾ ਭਾਕਾ ਕੀ ਅਮਰੇ ਅਗਲੀ ਵਾਰ ਲੈ ਚਣਾ ਵੀ ਅੰਦਰ ਤੇ ਸਾਡਾ ਹੱਲ ਕੀਤਾ ਜਾਵੇ ਕੋਈ ਵਾਅਦਾ ਘਟਾ ਬੋਲਿਆ ਨਹੀਂ ਆਵੇ ਕਿਸੇ ਦੀ ਸਾਹ ਦੇ ਕਲਾ ਬੋਲਿਆ ਗਿਆ ਹੋਵੇ ਨਾ ਸਮਝ ਬਚਾ ਸੋਚ ਕੇ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ